ਤਾਂ ਲਗਾਤਾਰ ਪਹਾੜਾਂ ਤੇ ਹੋ ਰਹੀ ਮੀਂਹਵਾਰੀ ਦਾ ਅਸਰ ਜੋ ਹੈ ਪੰਜਾਬ ਦੇ ਕਈ ਸੂਬਿਆਂ 'ਚ ਦੇਖਣ ਨੂੰ ਮਿਲ ਰਿਹਾ ਹੈ, ਜਿੱਥੇ ਕਿ ਜ਼ਿਲ੍ਹਾ Pathankot ਦੇ ਹਲਕਾ ਪੋਆ ਦੇ ਜਲਾਲੀਆ ਦਰਿਆ ਦਾ ਪਾਣੀ ਦਾ ਪੱਧਰ ਵੱਧ ਚੁੱਕਾ ਹੈ, ਜਿਸ ਦੇ ਨਾਲ ਕਈ ਲੋਕ ਬੇਘਰ ਹੋ ਚੁੱਕੇ ਨੇ। ਕਈਆਂ ਦੇ ਘਰਾਂ ਦੇ ਵਿੱਚ ਪਾਣੀ ਜੋ ਹੈ ਪਸਰ ਚੁੱਕਾ ਹੈ, ਜਿਸ ਕਾਰਨ ਲੋਕਾਂ ਨੂੰ ਆਪਣਾ ਘਰ ਛੱਡਣਾ ਪਿਆ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਹਲਕਾ ਪੋਆ ਦੀਆਂ, ਜਿੱਥੇ ਕਿ ਜਲਾਲੀਆ ਦਰਿਆ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਪਾਣੀ ਦਾ ਪੱਧਰ ਇਸ ਹੱਦ ਤੱਕ ਵੱਧ ਚੁੱਕਿਆ ਹੈ ਕਿ ਖੇਤਾਂ ਤੱਕ ਕੀ ਘਰਾਂ ਤੱਕ ਇਹ ਪਾਣੀ ਪਹੁੰਚ ਚੁੱਕਾ ਹੈ ਤੇ ਪਾਣੀ ਦੇ ਘਰਾਂ ਤੱਕ ਪਹੁੰਚਣ ਕਾਰਨ ਕਈ ਲੋਕਾਂ ਨੂੰ ਆਪਣੇ ਘਰ ਤੋਂ ਬੇਘਰ ਹੋਣਾ ਪਿਆ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ Pathankot ਦੀਆਂ, ਜਿੱਥੇ ਕਿ ਪਹਾੜਾਂ 'ਚ ਲਗਾਤਾਰ ਮੀਂਹਵਾਰੀ ਹੋ ਰਹੀ ਹੈ। ਮੌਨਸੂਨ ਦੇ ਚੱਲਦਿਆਂ ਕਾਫੀ ਤੇਜ਼ੀ ਦੇ ਨਾਲ ਜੋ ਹੈ ਬਾਰਿਸ਼ ਪੈ ਰਹੀ ਹੈ, ਮੀਂਹ ਪੈ ਰਿਹਾ ਹੈ ਅਤੇ ਲਗਾਤਾਰ ਇਸ ਮੀਂਹਵਾਰੀ ਦਾ ਅਸਰ ਜੋ ਹੈ ਪੰਜਾਬ ਸੂਬੇ 'ਚ ਦੇਖਣ ਨੂੰ ਮਿਲ ਰਿਹਾ ਹੈ। Pathankot ਦੇ ਹਲਕਾ ਪੋਆ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਲੇਕਿਨ ਇਸ ਬਾਬਤ ਵੀ ਕਈ ਹੋਰ ਸੂਬਿਆਂ 'ਚ, ਕਈ ਹੋਰ ਇਲਾਕਿਆਂ 'ਚ, ਕਹਿ ਸਕਦੇ ਹਾਂ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਇਸ ਮੀਂਹਵਾਰੀ ਦਾ ਅਸਰ ਪੈਂਦੇ ਹੋਏ ਨਜ਼ਰ ਆ ਰਿਹਾ ਹੈ, ਜਿੱਥੇ ਕਿ ਲੋਕਾਂ ਵੱਲੋਂ ਅਪੀਲ ਕੀਤੀ ਗਈ ਹੈ ਸਰਕਾਰ ਦੀ ਕਿ ਜ਼ਿਆਦਾ ਤੋਂ ਜ਼ਿਆਦਾ ਜਿੰਨੀ ਹੋ ਸਕੇ ਉਹਨਾਂ ਦੀ ਮਦਦ ਕੀਤੀ ਜਾ ਸਕੇ। ਉੱਥੇ ਹੀ ਇਹ ਤਸਵੀਰਾਂ ਕਾਫੀ ਜ਼ਿਆਦਾ ਕਹਿ ਸਕਦੇ ਹਾਂ ਡਰਾ ਦੇਣ ਵਾਲੀਆਂ ਵੀ ਹਨ। ਤਾਂ ਲੋਕਾਂ ਵੱਲੋਂ ਕੀ ਕੁਝ ਜਾਣਕਾਰੀ ਸਾਂਝੀ ਕੀਤੀ ਗਈ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
Dainik Savera ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਿਸ ਤਰ੍ਹਾਂ ਕਿ ਲਗਾਤਾਰ ਪਹਾੜਾਂ ਵਿੱਚ ਬਾਰਿਸ਼ ਜਿਹੜੀ ਹੈ ਲਗਾਤਾਰ ਹੋ ਰਹੀ ਹੈ ਅਤੇ ਜਿਸ ਦੇ ਨਾਲ ਹੀ ਜ਼ਿਲ੍ਹਾ Pathankot ਦੇ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਜਿਹੜਾ ਆ ਕਾਫੀ ਪਾਣੀ ਜਿਹੜਾ ਆ ਉਹ ਆ ਗਿਆ ਅਤੇ ਹੜ੍ਹ ਦੀ ਜਿਹੜੀ ਆ ਉਹ ਸਥਿਤੀ ਇਸ ਵੇਲੇ ਬਣੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਆਪਾਂ ਇਸ ਵੇਲੇ ਮੌਜੂਦ ਹਾਂ ਹਲਕਾ ਪੋਆ ਦੇ ਵਿਖੇ ਔਰ ਜਿੱਥੇ ਕਿ ਜਲਾਲੀਆ ਦਰਿਆ ਜਿਹੜਾ ਆ ਉਹ ਕਾਫੀ ਉਫਾਨ ਦੇ ਉੱਤੇ ਹੈ। ਲਗਾਤਾਰ ਪਹਾੜਾਂ ਵਿੱਚ ਬਾਰਿਸ਼ ਹੋਣ ਦੇ ਨਾਲ ਦਰਿਆਵਾਂ ਦਾ ਜਿਹੜਾ ਪਾਣੀ ਦਾ ਸਤਰ ਹੈ ਉਹ ਕਾਫੀ ਵੱਧ ਗਿਆ ਹੈ, ਜਿਸ ਦੇ ਚਲਦਿਆਂ ਇਹ ਇੱਥੋਂ ਦੇ 6-7 ਘਰ ਜਿਹੜੇ ਆ ਉਹ ਵੀ ਉਹਦੀ ਚਪੇਟ ਦੇ ਵਿੱਚ ਆਏ ਹਨ। ਆਪਾਂ ਤਸਵੀਰਾਂ ਨਾਲ ਦੀ ਸਕਰੀਨ ਦੇ ਵਿੱਚ ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਜਿਹੜਾ ਆ ਉਹ ਕਿਸ ਤਰ੍ਹਾਂ ਲਗਾਤਾਰ ਠਾਠਾਂ ਮਾਰਦਾ ਹੋਇਆ ਜਿਹੜਾ ਆ ਉਹ ਵੱਧ ਰਿਹਾ ਹੈ ਔਰ ਲਗਾਤਾਰ ਜਿਹੜਾ ਹਿਮਾਚਲ ਵਿੱਚ ਪਹਾੜਾਂ ਵਿੱਚ ਬਾਰਿਸ਼ ਜਿਹੜੀ ਆ ਉਹ ਆਪਣਾ ਕਹਿਰ ਬਰਪਾਉਂਦੀ ਹੋਈ ਜਿਹੜੀ ਆ ਦਿਖਾਈ ਦੇ ਰਹੀ ਆ ਔਰ ਉਸ ਦੇ ਨਾਲ ਹੀ ਜਿਹੜੇ ਮੈਦਾਨੀ ਇਲਾਕੇ ਆ ਉੱਥੇ ਵੀ ਜਿਹੜਾ ਆ ਪਾਣੀ ਦੀ ਮਾਰ ਕਿਤੇ ਨਾ ਕਿਤੇ ਆਪਣਾ ਰੂਪ ਵਿਖਾਉਂਦੀ ਹੋਈ ਦਿਸ ਰਹੀ ਆ। ਤੁਹਾਨੂੰ ਦੱਸ ਦਈਏ ਕਿ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ ਅਤੇ ਜਿਹੜਾ ਪੂਰਾ ਇੱਥੋਂ ਦਾ ਵਿਊ ਹੈ ਆਪਾਂ ਦਰਸ਼ਕਾਂ ਨੂੰ ਦਿਖਾਉਂਦੇ ਹਾਂ ਕਿ ਇੱਥੇ ਕੀ ਹਾਲਾਤ ਜਿਹੜੇ ਨੇ ਉਹ ਬਾਰਿਸ਼ ਦੀ ਵਜ੍ਹਾ ਨਾਲ ਬਣੇ ਹੋਏ ਹਨ।
ਕੀ ਗੱਲ ਕੀ ਹੋਈ ਹੈ? ਪਾਣੀ ਆਇਆ ਚੱਲ ਰਿਹਾ।
ਪਾਣੀ ਅਸੀਂ ਆਏ ਸੁੱਤੇ ਦੇ ਸੀ ਤਾਂ ਪਾਣੀ ਆਈ ਆ। ਦੇਖੋ, ਜਿਹੜੇ ਡੰਗਰਾਂ ਦਾ ਚਾਰਾ ਖਰਾਬ ਹੋਈ ਆ, ਬਰਬਾਦੀ ਮਾਲ ਬੱਸੇ ਦੀ, ਘਰੇਂ 'ਚ ਪਾਣੀ ਫਿਰਾ ਦਾ। 10 10 ਘਰ ਨੇ ਤੇ 12 ਗੱਡੀਆਂ ਆਂਦੀਆਂ ਨੇ ਵੋਟੇਂ ਵਾਰੀ। ਹੁਣ ਸਵੇਰ ਦਾ 4 ਵਜੇ ਦਾ ਪਾਣੀ ਆਇਆ ਦਾ, ਕੋਈ ਨਹੀਂ ਸਾਡੀ ਖਬਰਦਾਰੀ ਲੈਣ ਆਇਆ ਇੱਧਰ।
ਸਮਾਨ ਕਿੰਨਾ ਕੁ ਨੁਕਸਾਨ ਹੋਇਆ?
ਸਮਾਨ ਬਥੇਰਾ ਨੁਕਸਾਨ ਹੋਈ ਆ, ਅੰਦਰ ਪਾਣੀ ਵੜੀ ਗਿਆ, ਟੋਕੇ ਖਰਾਬ ਹੋਈ ਗਏ, ਮੋਟਰਾਂ ਖਰਾਬ ਹੋਈ ਗਈਆਂ ਜਿਹੜੀਆਂ ਲਾਈਆਂ ਘਰੇ ਵਾਸਤੇ।
ਰਾਸ਼ਨ ਪਾਣੀ ਅੰਦਰ ਗਿੱਲਾ ਹੋਈ ਆ, ਜੋ ਵੀ ਹੈ, ਬੱਚੇ ਮੁਸ਼ਕਲ ਹੋਆ ਦੀ, ਕੋਈ ਰੋਟੀਆਂ ਨਹੀਂ ਪੱਕਾ ਦੀਆਂ, ਗੱਲ ਨਹੀਂ ਬਾਤ ਨਹੀਂ ਕੋਈ।
ਨਾਮ ਜੀ ਰਾਮ ਸਿੰਘ।
ਕੀ ਗੱਲ ਹੋਈ ਹੈ ਜੀ, ਪਾਣੀ ਆਇਆ ਦਰਿਆ ਦੇ ਵਿੱਚ ਇਸ ਵੇਲੇ?
ਗੱਲ ਜੀ, ਪਾਣੀ ਅਸੀਂ ਸਵੇਰ ਜਦੋਂ ਉੱਠੇ ਨਾ, ਸਵੇਰ ਉੱਠੇ ਤਾਂ ਪਾਣੀ ਉਸ ਲਈ ਨਹੀਂ ਹੈ। ਫਿਰ ਅਸੀਂ ਥੋੜਾ ਲੇਟੀਏ, ਬਾਰਿਸ਼ ਲੱਗੀ ਸੀ। ਉਹਦੇ ਬਾਅਦ ਚ ਜਦੋਂ ਪਾਣੀ ਦੇਖਿਆ, ਪਾਣੀ ਪੂਰਾ ਭਰ ਗਿਆ ਸਾਰੇ ਘਰ ਦੇ ਵਿੱਚ ਪਾਣੀ, ਗੈਸ ਸਿਲੰਡਰ ਸਾਰੇ ਡੁੱਬੇ ਪਏ ਨੇ, ਰਾਸ਼ਨ ਪਾਣੀ ਸਾਰਾ ਬਰਬਾਦ ਹੋ ਗਿਆ ਕਮਰੇ 'ਚ। ਤੇ ਸਾਨੂੰ ਮੌਕਾ ਨਹੀਂ ਦਿੱਤਾ ਪਾਣੀ ਨੇ ਸਮਾਨ ਸਾਂਭਣ ਵਾਸਤੇ ਜੀ। ਤੇ ਮਰ ਕੇ ਅਸੀਂ ਆਪਣਾ ਸਰੀਰ ਕੱਢਿਆ ਆ, ਘਰ ਦੀ ਨੂੰ ਕੱਢਿਆ, ਮੈਂ ਫੈਮਿਲੀ ਨੂੰ ਕੱਢਿਆ ਬੜੀ ਮੁਸ਼ਕਲ।
ਕੀ ਮੰਗ ਕਰਦੇ ਹੋ ਇਸ ਵੇਲੇ?
ਮੰਗ ਜੀ ਦੇਖੋ ਜੀ, ਇਹ ਹੁਣ ਸਰਕਾਰਾਂ ਨੇ ਮੰਗ ਕਰਨੀ ਹੈ, ਜੋ ਸਾਡਾ ਨੁਕਸਾਨ ਹੋਇਆ ਮੌਕਾ ਦੇਖ ਸਕਦੇ ਨੇ। ਤੇ ਦੋ ਸਪਰਨ ਹੈ ਉੱਤੇ ਸਾਡੇ ਬਣਨੇ ਚਾਹੀਦੇ। ਹੁਣ ਵੀ ਇਹ ਗੱਲ ਹੋਣ ਡਈ ਸੀ ਉੱਥੇ ਸਰਪੰਚ ਸਾਹਿਬ ਦੇ ਕੋਲ ਅਸੀਂ ਗਏ ਸੀ ਜਦੋਂ ਆਏ ਦੇ ਸੀ ਆਪਣੇ ਮੰਤਰੀ ਸਾਹਿਬ, ਅਸੀਂ ਆਖਿਆ ਜੀ ਉੱਤੋਂ ਦਾ ਸਪਰ ਵੱਜਣ, ਜਦੋਂ ਵੀ ਹਰ ਵਾਰੀ ਬਰਸਾਤ ਆਉਂਦੀ ਹੈ, ਹਰ ਵਾਰੀ ਪਾਣੀ ਤਰਦਾ ਆ। ਤੇ ਹੁਣ ਸਾਡੀ ਖੇਤੀਬਾੜੀ ਇੱਥੇ, ਅਸੀਂ ਪਿੰਡੋਂ ਇੱਥੇ ਆ ਗਏ ਦੇ ਆ, ਨਹੀਂ ਤੇ ਮੌਕਾ ਦੇਖਿਆ ਜਾਏ, ਮੇਰਾ ਕਮਰਾ ਪੂਰਾ ਸਮਾਨ ਨਾਲ ਭਰਿਆ, ਰਾਸ਼ਨ ਇੱਕ ਡਰਮ ਇਹਦਾ ਕਣਕ ਦਾ ਭਰਿਆ ਦਾ, ਸਿਲੰਡਰ, ਖਾਣ ਪੀਣ ਦਾ ਰਾਸ਼ਨ ਹੈ, ਰਾਉਣ ਬਹਿਣ ਦਾ ਸਭ। ਤੇ ਬੱਚੇ ਕੱਢਣਾ, ਗੁੜੀਆ ਸੀ ਉਹਨੂੰ ਕੱਢ ਦਿੱਤਾ ਅਸੀਂ, ਤਾਂ ਅਸੀਂ ਦੋਨੋਂ ਜੀ ਉਦਾਂ ਹੀ ਸਵੇਰ ਦੇ ਖੜੇ ਹਾਂ ਜੀ ਭੁੱਖੇ ਤ੍ਰਿਹਾਏ, ਕੋਈ ਨੇ ਸਾਡੇ ਕੋਈ ਖਬਰ ਨਹੀਂ ਲਈ, ਕੋਈ ਕਿਸੇ ਨੇ ਨਹੀਂ ਪੁੱਛਿਆ ਸਾਨੂੰ।
ਹਾਂਜੀ ਸਰ, ਇਹ ਅੱਜ ਜਲਾਲੀ ਦਰਿਆ ਦੇ ਵਿੱਚ ਫਲੱਡ ਦੇ ਹਾਲਾਤ ਬਣੇ ਨੇ, ਕੀ ਕਹੋਗੇ?
ਮੈਂ ਮਾਸਟਰ ਰਣਵਿਜੇ, ਪਿੰਡ ਅਨਿਆਲ, ਬਲਾਕ ਬਮਿਆਲ। ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ ਕਿ ਇਹ ਬਰਸਾਤ ਦੀ ਜਿਹੜੇ ਪਹਿਲਾ ਫਲੱਡ ਜਿਹੜਾ ਸਾਡੇ ਜਲਾਲੀਆ ਦਰਿਆ ਦੇ ਵਿੱਚ ਪਿਆ ਤੇ ਇਹਦੇ ਵਿੱਚ ਕਿਸਾਨਾਂ ਦਾ ਕਾਫੀ ਨੁਕਸਾਨ ਹੈ। ਚਾਰੋਂ ਤਰਫ ਪਾਣੀ ਪਾਣੀ ਹੈ। ਜਿਹੜਾ ਆਪਣਾ ਪੋਲਟਰੀ ਫਾਰਮ ਜਿਹੜਾ ਉਹ ਵੀ ਡੁੱਬਿਆ ਪਿਆ। ਜਿਹੜੇ ਗੁੱਜਰ ਬਰਾਦਰੀ ਲੋਕ ਬੈਠੇ ਸੀਗੇ, ਉਹਨਾਂ ਨੂੰ ਵੀ ਉੱਥੋਂ ਪਲਾਇਨ ਕਰਨਾ ਪਿਆ, ਤਾਂ ਕਿ ਸਰਕਾਰ ਜਿਹੜਾ ਇਹ ਇਸ ਪਾਸੇ ਧਿਆਨ ਕਰੇ ਤੇ ਜਿਹੜਾ ਕਿਸਾਨਾਂ ਦਾ ਨੁਕਸਾਨ ਹੋਇਆ ਉਹਦੇ ਬਾਰੇ ਮੁਆਵਜ਼ਾ ਦੇ। ਤੇ ਇਹ ਜਿਹੜੀ ਪਾਣੀ ਜਿਹੜਾ ਚਾਰੋਂ ਤਰਫ ਪਾਣੀ ਪਾਣੀ ਹੀ ਦਿਖਾਈ ਦੇ ਰਿਹਾ ਮੈਨੂੰ।
ਮੇਰਾ ਹਾਲਾਤ ਜੀ ਤੁਹਾਡੇ ਸਾਹਮਣੇ ਹੀ ਹੈ ਜੀ, ਪਾਣੀ ਬਹੁਤ ਜ਼ਿਆਦਾ ਆਇਆ ਹੋਇਆ ਤੇ ਬੱਚੇ ਪਿੱਛੇ ਦੇਖ ਸਕਦੇ ਹੋ ਤੁਸੀਂ, ਬੱਚੇ ਨਹੀਂ ਜਾ ਰਹੇ ਸਕੂਲ, ਬੱਚਿਆਂ ਦੀ ਪੜ੍ਹਾਈ 'ਚ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ।
ਕੁਝ ਘਰ ਵੀ ਡੁੱਬਣ ਦਾ ਸਮਾਚਾਰ ਆਇਆ।
ਹਾਂਜੀ, ਤਿੰਨ ਚਾਰ ਘਰ ਨੇ।
ਤੇ ਕੀ ਕਹੋਗੇ ਉਹਨਾਂ ਦੇ ਲਈ?
ਬਸ ਇਹੀ ਕਹਿਣਾ ਚਾਹੁੰਦਾ ਹੈ ਕਿ ਜੀ ਉਹਨਾਂ ਨੂੰ ਸ਼ੈਲਟਰ ਦਿੱਤਾ ਜਾਵੇ, ਕਿਉਂਕਿ ਤੁਹਾਨੂੰ ਪਤਾ ਜਦੋਂ ਪਾਣੀ ਆਉਂਦਾ ਫਿਰ ਆਵਾਜਾਈ ਬੰਦ ਹੋ ਜਾਂਦੀ ਹੈ ਤੇ ਲੋਕਾਂ ਦਾ ਜਿਹੜਾ ਖਾਣੇ ਦਾ ਸਮਾਨ ਹੈ ਜੋ ਵੀ ਹੈ ਬਾਜ਼ਾਰ ਤੋਂ ਲਿਆਉਣਾ ਹੁੰਦਾ ਤੇ ਉਹਦੀ ਦਿੱਕਤ ਹੁੰਦੀ ਹੈ। ਸੋ ਮੈਂ ਤੁਹਾਨੂੰ ਉਹੀ ਕਹਿਣਾ ਚਾਹੁੰਦਾ ਕਿ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜੀ ਸਾਡਾ ਸੋਲਿਊਸ਼ਨ ਕੀਤਾ ਜਾਵੇ, ਜੋ ਸਾਡੇ ਦਰਿਆ ਦੇ ਕੰਢੇ ਲੋਕ ਰਹਿੰਦੇ ਨੇ ਉਹਨਾਂ ਨੂੰ ਸ਼ੈਲਟਰ ਦਿੱਤਾ ਜਾਵੇ। ਧੰਨਵਾਦ।
ਤਦ ਤੱਕ ਤੁਸੀਂ ਜੁੜੇ ਰਹੋ, ਦੇਖਦੇ ਰਹੋ Dainik Savera ਟੀਵੀ। ਮੈਨੂੰ ਦਿਓ ਇਜਾਜ਼ਤ, ਮੈਂ ਰਜੇਸ਼ ਕੁਮਾਰ, ਹਲਕਾ ਪੋਆ ਤੋਂ Dainik Savera ਟੀਵੀ ਲਈ ਖਾਸ ਰਿਪੋਰਟ।
ਤਾਂ ਲਗਾਤਾਰ ਪਹਾੜਾਂ ਤੇ ਹੋ ਰਹੀ ਮੀਂਹਵਾਰੀ ਦਾ ਅਸਰ ਜੋ ਹੈ ਪੰਜਾਬ ਦੇ ਕਈ ਸੂਬਿਆਂ 'ਚ ਦੇਖਣ ਨੂੰ ਮਿਲ ਰਿਹਾ ਹੈ, ਜਿੱਥੇ ਕਿ ਜ਼ਿਲ੍ਹਾ Pathankot ਦੇ ਹਲਕਾ ਪੋਆ ਦੇ ਜਲਾਲੀਆ ਦਰਿਆ ਦਾ ਪਾਣੀ ਦਾ ਪੱਧਰ ਵੱਧ ਚੁੱਕਾ ਹੈ, ਜਿਸ ਦੇ ਨਾਲ ਕਈ ਲੋਕ ਬੇਘਰ ਹੋ ਚੁੱਕੇ ਨੇ। ਕਈਆਂ ਦੇ ਘਰਾਂ ਦੇ ਵਿੱਚ ਪਾਣੀ ਜੋ ਹੈ ਪਸਰ ਚੁੱਕਾ ਹੈ, ਜਿਸ ਕਾਰਨ ਲੋਕਾਂ ਨੂੰ ਆਪਣਾ ਘਰ ਛੱਡਣਾ ਪਿਆ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਹਲਕਾ ਪੋਆ ਦੀਆਂ, ਜਿੱਥੇ ਕਿ ਜਲਾਲੀਆ ਦਰਿਆ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਪਾਣੀ ਦਾ ਪੱਧਰ ਇਸ ਹੱਦ ਤੱਕ ਵੱਧ ਚੁੱਕਿਆ ਹੈ ਕਿ ਖੇਤਾਂ ਤੱਕ ਹੀ ਘਰਾਂ ਤੱਕ ਇਹ ਪਾਣੀ ਪਹੁੰਚ ਚੁੱਕਾ ਹੈ ਤੇ ਪਾਣੀ ਦੇ ਘਰਾਂ ਤੱਕ ਪਹੁੰਚਣ ਕਾਰਨ ਕਈ ਲੋਕਾਂ ਨੂੰ ਆਪਣੇ ਘਰ ਤੋਂ ਬੇਘਰ ਹੋਣਾ ਪਿਆ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ Pathankot ਦੀਆਂ, ਜਿੱਥੇ ਕਿ ਪਹਾੜਾਂ 'ਚ ਲਗਾਤਾਰ ਮੀਂਹਵਾਰੀ ਹੋ ਰਹੀ ਹੈ। ਮੌਨਸੂਨ ਦੇ ਚੱਲਦਿਆਂ ਕਾਫੀ ਤੇਜ਼ੀ ਦੇ ਨਾਲ ਜੋ ਹੈ ਬਾਰਿਸ਼ ਪੈ ਰਹੀ ਹੈ, ਮੀਂਹ ਪੈ ਰਿਹਾ ਹੈ ਅਤੇ ਲਗਾਤਾਰ ਇਸ ਮੀਂਹਵਾਰੀ ਦਾ ਅਸਰ ਜੋ ਹੈ ਪੰਜਾਬ ਸੂਬੇ 'ਚ ਦੇਖਣ ਨੂੰ ਮਿਲ ਰਿਹਾ ਹੈ। Pathankot ਦੇ ਹਲਕਾ ਪੋਆ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਲੇਕਿਨ ਇਸ ਬਾਬਤ ਵੀ ਕਈ ਹੋਰ ਸੂਬਿਆਂ 'ਚ, ਕਈ ਹੋਰ ਇਲਾਕਿਆਂ 'ਚ, ਕਹਿ ਸਕਦੇ ਹਾਂ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਇਸ ਮੀਂਹਵਾਰੀ ਦਾ ਅਸਰ ਪੈਂਦੇ ਹੋਏ ਨਜ਼ਰ ਆ ਰਿਹਾ ਹੈ, ਜਿੱਥੇ ਕਿ ਲੋਕਾਂ ਵੱਲੋਂ ਅਪੀਲ ਕੀਤੀ ਗਈ ਹੈ ਸਰਕਾਰ ਦੀ ਕਿ ਜ਼ਿਆਦਾ ਤੋਂ ਜ਼ਿਆਦਾ ਜਿੰਨੀ ਹੋ ਸਕੇ ਉਹਨਾਂ ਦੀ ਮਦਦ ਕੀਤੀ ਜਾ ਸਕੇ। ਉੱਥੇ ਹੀ ਇਹ ਤਸਵੀਰਾਂ ਕਾਫੀ ਜ਼ਿਆਦਾ ਕਹਿ ਸਕਦੇ ਹਾਂ ਡਰਾ ਦੇਣ ਵਾਲੀਆਂ ਵੀ ਹਨ। ਤਾਂ ਲੋਕਾਂ ਵੱਲੋਂ ਕੀ ਕੁਝ ਜਾਣਕਾਰੀ ਸਾਂਝੀ ਕੀਤੀ ਗਈ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
Dainik Savera ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਿਸ ਤਰ੍ਹਾਂ ਕਿ ਲਗਾਤਾਰ ਪਹਾੜਾਂ ਵਿੱਚ ਬਾਰਿਸ਼ ਜਿਹੜੀ ਹੈ ਲਗਾਤਾਰ ਹੋ ਰਹੀ ਹੈ ਅਤੇ ਜਿਸ ਦੇ ਨਾਲ ਹੀ ਜ਼ਿਲ੍ਹਾ Pathankot ਦੇ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਜਿਹੜਾ ਆ ਕਾਫੀ ਪਾਣੀ ਜਿਹੜਾ ਆ ਉਹ ਆ ਗਿਆ ਅਤੇ ਹੜ੍ਹ ਦੀ ਜਿਹੜੀ ਆ ਉਹ ਸਥਿਤੀ ਇਸ ਵੇਲੇ ਬਣੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਆਪਾਂ ਇਸ ਵੇਲੇ ਮੌਜੂਦ ਹਾਂ ਹਲਕਾ ਪੋਆ ਦੇ ਵਿਖੇ ਔਰ ਜਿੱਥੇ ਕਿ ਜਲਾਲੀਆ ਦਰਿਆ ਜਿਹੜਾ ਆ ਉਹ ਕਾਫੀ ਉਫਾਨ ਦੇ ਉੱਤੇ ਹੈ। ਲਗਾਤਾਰ ਪਹਾੜਾਂ ਵਿੱਚ ਬਾਰਿਸ਼ ਹੋਣ ਦੇ ਨਾਲ ਦਰਿਆਵਾਂ ਦਾ ਜਿਹੜਾ ਪਾਣੀ ਦਾ ਸਤਰ ਹੈ ਉਹ ਕਾਫੀ ਵੱਧ ਗਿਆ ਹੈ, ਜਿਸ ਦੇ ਚਲਦਿਆਂ ਇਹ ਇੱਥੋਂ ਦੇ 6-7 ਘਰ ਜਿਹੜੇ ਆ ਉਹ ਵੀ ਉਹਦੀ ਚਪੇਟ ਦੇ ਵਿੱਚ ਆਏ ਹਨ। ਆਪਾਂ ਤਸਵੀਰਾਂ ਨਾਲ ਦੀ ਸਕਰੀਨ ਦੇ ਵਿੱਚ ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਜਿਹੜਾ ਆ ਉਹ ਕਿਸ ਤਰ੍ਹਾਂ ਲਗਾਤਾਰ ਠਾਠਾਂ ਮਾਰਦਾ ਹੋਇਆ ਜਿਹੜਾ ਆ ਉਹ ਵੱਧ ਰਿਹਾ ਹੈ ਔਰ ਲਗਾਤਾਰ ਜਿਹੜਾ ਹਿਮਾਚਲ ਵਿੱਚ ਪਹਾੜਾਂ ਵਿੱਚ ਬਾਰਿਸ਼ ਜਿਹੜੀ ਆ ਉਹ ਆਪਣਾ ਕਹਿਰ ਬਰਪਾਉਂਦੀ ਹੋਈ ਜਿਹੜੀ ਆ ਦਿਖਾਈ ਦੇ ਰਹੀ ਆ ਔਰ ਉਸ ਦੇ ਨਾਲ ਹੀ ਜਿਹੜੇ ਮੈਦਾਨੀ ਇਲਾਕੇ ਆ ਉੱਥੇ ਵੀ ਜਿਹੜਾ ਆ ਪਾਣੀ ਦੀ ਮਾਰ ਕਿਤੇ ਨਾ ਕਿਤੇ ਆਪਣਾ ਰੂਪ ਵਿਖਾਉਂਦੀ ਹੋਈ ਦਿਸ ਰਹੀ ਆ। ਤੁਹਾਨੂੰ ਦੱਸ ਦਈਏ ਕਿ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ ਅਤੇ ਜਿਹੜਾ ਪੂਰਾ ਇੱਥੋਂ ਦਾ ਵਿਊ ਹੈ ਆਪਾਂ ਦਰਸ਼ਕਾਂ ਨੂੰ ਦਿਖਾਉਂਦੇ ਹਾਂ ਕਿ ਇੱਥੇ ਕੀ ਹਾਲਾਤ ਜਿਹੜੇ ਨੇ ਉਹ ਬਾਰਿਸ਼ ਦੀ ਵਜ੍ਹਾ ਨਾਲ ਬਣੇ ਹੋਏ ਹਨ।
ਲਾਣਾ ਨਹੀਂ।
ਕੀ ਗੱਲ ਕੀ ਹੋਈ ਹੈ? ਪਾਣੀ ਆਇਆ ਜਲ ਦਰਿਆ?
ਪਾਣੀ ਅਸੀਂ ਆਏ ਸੁੱਤੇ ਦੇ ਤਾਂ ਪਾਣੀ ਆਈ ਆ। ਦੇਖੋ, ਜਿਹੜੇ ਡੰਗਰਾਂ ਦਾ ਚਾਰਾ ਖਰਾਬ ਹੋਈ ਆ, ਬਰਬਾਦੀ ਮਾਲ ਬੱਸੇ ਦੀ, ਘਰਾਂ 'ਚ ਪਾਣੀ ਫਿਰਾ ਦਾ। 10 10 ਘਰ ਨੇ ਤੇ 12 ਗੱਡੀਆਂ ਆਂਦੀਆਂ ਨੇ ਵੋਟੇਂ ਵਾਰੀ। ਹੁਣ ਸਵੇਰ ਦਾ 4 ਵਜੇ ਦਾ ਪਾਣੀ ਆਇਆ ਦਾ, ਕੋਈ ਨਹੀਂ ਸਾਡੀ ਖਬਰਦਾਰੀ ਲੈਣ ਆਇਆ ਇੱਧਰ।
ਸਮਾਨ ਕਿੰਨਾ ਕੁ ਨੁਕਸਾਨ ਹੋਇਆ?
ਸਮਾਨ ਬਥੇਰਾ ਨੁਕਸਾਨ ਹੋਈ ਆ, ਅੰਦਰ ਪਾਣੀ ਵੜੀ ਗਿਆ, ਟੋਕੇ ਖਰਾਬ ਹੋਈ ਗਏ, ਮੋਟਰਾਂ ਖਰਾਬ ਹੋਈ ਗਈਆਂ ਜਿਹੜੀਆਂ ਲਾਈਆਂ ਘਰੇ ਵਾਸਤੇ, ਰਾਸ਼ਨ ਪਾਣੀ ਅੰਦਰ ਗਿੱਲਾ ਹੋਈ ਆ, ਜੋ ਵੀ ਹੈ। ਬੱਚੇ ਮੁਸ਼ਕਲ ਹੋਆ ਦੀ, ਕੋਈ ਰੋਟੀਆਂ ਨਹੀਂ ਪੱਕਾ ਦੀਆਂ, ਗੱਲ ਨਹੀਂ ਬਾਤ ਨਹੀਂ ਕੋਈ।
ਨਾਮ ਜੀ ਰਾਮ ਸਿੰਘ।
ਕੀ ਗੱਲ ਹੋਈ ਹੈ ਜੀ? ਪਾਣੀ ਆਇਆ ਦਰਿਆ ਦੇ ਵਿੱਚ ਇਸ ਵੇਲੇ?
ਗੱਲ ਜੀ, ਪਾਣੀ ਅਸੀਂ ਸਵੇਰ ਜਦੋਂ ਉੱਠੇ ਨਾ, ਸਵੇਰ ਉੱਠੇ ਤਾਂ ਪਾਣੀ ਉਸ ਲਈ ਨਹੀਂ ਹੈ। ਫਿਰ ਅਸੀਂ ਥੋੜਾ ਲੇਟੀਏ, ਬਾਰਿਸ਼ ਲੱਗੀ ਸੀ। ਉਹਦੇ ਬਾਅਦ ਚ ਜਦੋਂ ਪਾਣੀ ਦੇਖਿਆ, ਪਾਣੀ ਪੂਰਾ ਭਰ ਗਿਆ ਸਾਰੇ ਘਰ ਦੇ ਵਿੱਚ ਪਾਣੀ, ਗੈਸ ਸਿਲੰਡਰ ਸਾਰੇ ਡੁੱਬੇ ਪਏ ਨੇ, ਰਾਸ਼ਨ ਪਾਣੀ ਸਾਰਾ ਬਰਬਾਦ ਹੋ ਗਿਆ ਕਮਰੇ 'ਚ। ਤੇ ਸਾਨੂੰ ਮੌਕਾ ਨਹੀਂ ਦਿੱਤਾ ਪਾਣੀ ਨੇ ਸਮਾਨ ਸਾਂਭਣ ਵਾਸਤੇ ਜੀ। ਤੇ ਮਰ ਕੇ ਅਸੀਂ ਆਪਣਾ ਸਰੀਰ ਕੱਢਿਆ ਆ, ਘਰ ਦੀ ਨੂੰ ਕੱਢਿਆ, ਮੈਂ ਫੈਮਿਲੀ ਨੂੰ ਕੱਢਿਆ ਬੜੀ ਮੁਸ਼ਕਲ।
ਕੀ ਮੰਗ ਕਰਦੇ ਹੋ ਇਸ ਵੇਲੇ?
ਮੰਗ ਜੀ ਦੇਖੋ ਜੀ, ਇਹ ਹੁਣ ਸਰਕਾਰਾਂ ਨੇ ਮੰਗ ਕਰਨੀ ਹੈ, ਜੋ ਸਾਡਾ ਨੁਕਸਾਨ ਹੋਇਆ ਮੌਕਾ ਦੇਖ ਸਕਦੇ ਨੇ ਤੇ ਦੋ ਸਪਰ ਨੇ ਉੱਤੇ ਸਾਡੇ ਬਣਨੇ ਚਾਹੀਦੇ। ਹੁਣ ਵੀ ਇਹ ਗੱਲ ਹੋਣ ਡਈ ਸੀ, ਉੱਥੇ ਸਰਪੰਚ ਸਾਹਿਬ ਹੁੰਦੇ ਕੋਲ ਅਸੀਂ ਗਏ ਸੀ ਜਦੋਂ ਆਏ ਦੇ ਸੀ ਆਪਣੇ ਮੰਤਰੀ ਸਾਹਿਬ, ਅਸੀਂ ਆਖਿਆ ਜੀ ਉੱਤੋਂ ਦਾ ਸਪਰ ਵੱਜਣ, ਜਦੋਂ ਵੀ ਹਰ ਵਾਰੀ ਬਰਸਾਤ ਆਉਂਦੀ ਹੈ, ਹਰ ਵਾਰੀ ਪਾਣੀ ਤਰਦਾ ਆ। ਤੇ ਹੁਣ ਸਾਡੀ ਖੇਤੀਬਾੜੀ ਇੱਥੇ, ਅਸੀਂ ਪਿੰਡੋਂ ਇੱਥੇ ਆ ਗਏ ਦੇ ਹਾਂ, ਨਹੀਂ ਤੇ ਮੌਕਾ ਦੇਖਿਆ ਜਾਏ, ਮੇਰਾ ਕਮਰਾ ਪੂਰਾ ਸਮਾਨ ਨਾਲ ਭਰਿਆ, ਰਾਸ਼ਨ, ਇੱਕ ਡਰਮ ਇਹਦਾ ਕਣਕ ਦਾ ਭਰਿਆ ਦਾ, ਸਿਲੰਡਰ, ਖਾਣ ਪੀਣ ਦਾ ਰਾਸ਼ਨ ਹੈ, ਰਹਿਣ ਬਹਿਣ ਦਾ ਸਭ। ਤੇ ਬੱਚੇ ਕੱਢਣਾ, ਗੁੜੀਆ ਸੀ, ਉਹਨੂੰ ਕੱਢ ਦਿੱਤਾ ਅਸੀਂ, ਤਾਂ ਅਸੀਂ ਦੋਨੋਂ ਜੀ ਉਦਾਂ ਹੀ ਸਵੇਰ ਦੇ ਖੜੇ ਹਾਂ ਜੀ ਭੁੱਖੇ ਤ੍ਰਿਹਾਏ। ਕੋਈ ਨੇ ਸਾਡੀ ਕੋਈ ਖਬਰ ਨਹੀਂ ਲਈ, ਕੋਈ ਕਿਸੇ ਨੇ ਨਹੀਂ ਪੁੱਛਿਆ ਸਾਨੂੰ।
ਹਾਂਜੀ ਸਰ, ਇਹ ਅੱਜ ਜਲਾਲੀ ਦਰਿਆ ਦੇ ਵਿੱਚ ਫਲੱਡ ਦੇ ਹਾਲਾਤ ਬਣੇ ਨੇ, ਕੀ ਕਹੋਗੇ?
ਮੈਂ ਮਾਸਟਰ ਰਾਣਾ ਵਿਜੇ, ਪਿੰਡ ਅਨਿਆਲ, ਬਲਾਕ ਬਮਿਆਲ, ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ ਕਿ ਇਹ ਬਰਸਾਤ ਦੀ ਜਿਹੜੇ ਪਹਿਲਾ ਫਲੱਡ ਜਿਹੜਾ ਸਾਡੇ ਜਲਾਲੀਆ ਦਰਿਆ ਦੇ ਵਿੱਚ ਪਿਆ ਤੇ ਇਹਦੇ ਵਿੱਚ ਕਿਸਾਨਾਂ ਦਾ ਕਾਫੀ ਨੁਕਸਾਨ ਹੈ। ਚਾਰੋਂ ਤਰਫ ਪਾਣੀ ਪਾਣੀ ਹੈ। ਜਿਹੜਾ ਆਪਣਾ ਪੋਲਟਰੀ ਫਾਰਮ ਜਿਹੜਾ ਉਹ ਵੀ ਡੁੱਬਿਆ ਪਿਆ। ਜਿਹੜੇ ਗੁੱਜਰ ਬਰਾਦਰੀ ਲੋਕ ਬੈਠੇ ਸੀਗੇ, ਉਹਨਾਂ ਨੂੰ ਵੀ ਉੱਥੋਂ ਪਲਾਇਨ ਕਰਨਾ ਪਿਆ, ਤਾਂ ਕਿ ਸਰਕਾਰ ਜਿਹੜਾ ਇਹ ਇਸ ਪਾਸੇ ਧਿਆਨ ਕਰੇ ਤੇ ਜਿਹੜਾ ਕਿਸਾਨਾਂ ਦਾ ਨੁਕਸਾਨ ਹੋਇਆ ਉਹਦੇ ਬਾਰੇ ਮੁਆਵਜ਼ਾ ਦੇ। ਤੇ ਇਹ ਜਿਹੜੀ ਪਾਣੀ ਜਿਹੜਾ ਚਾਰੋਂ ਤਰਫ ਪਾਣੀ ਪਾਣੀ ਹੀ ਦਿਖਾਈ ਦੇ ਰਿਹਾ ਮੈਨੂੰ।
ਮੇਰਾ ਹਾਲਾਤ ਜੀ ਤੁਹਾਡੇ ਸਾਹਮਣੇ ਹੀ ਹੈ ਜੀ, ਪਾਣੀ ਬਹੁਤ ਜ਼ਿਆਦਾ ਆਇਆ ਹੋਇਆ ਤੇ ਬੱਚੇ ਪਿੱਛੇ ਦੇਖ ਸਕਦੇ ਹੋ ਤੁਸੀਂ, ਬੱਚੇ ਨਹੀਂ ਜਾ ਰਹੇ ਸਕੂਲ, ਬੱਚਿਆਂ ਦੀ ਪੜ੍ਹਾਈ 'ਚ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ।
ਕੁਝ ਘਰ ਵੀ ਡੁੱਬਣ ਦਾ ਸਮਾਚਾਰ ਆਇਆ?
ਹਾਂਜੀ ਹਾਂਜੀ, ਤਿੰਨ ਚਾਰ ਘਰ ਨੇ।
ਤੇ ਕੀ ਕਹੋਗੇ ਉਹਨਾਂ ਦੇ ਲਈ?
ਬਸ ਇਹੀ ਕਹਿਣਾ ਚਾਹੁੰਦਾ ਹੈ ਕਿ ਜੀ ਉਹਨਾਂ ਨੂੰ ਸ਼ੈਲਟਰ ਦਿੱਤਾ ਜਾਵੇ, ਕਿਉਂਕਿ ਤੁਹਾਨੂੰ ਪਤਾ ਜਦੋਂ ਪਾਣੀ ਆਉਂਦਾ ਫਿਰ ਆਵਾਜਾਈ ਬੰਦ ਹੋ ਜਾਂਦੀ ਹੈ ਤੇ ਲੋਕਾਂ ਦਾ ਜਿਹੜਾ ਖਾਣੇ ਦਾ ਸਮਾਨ ਹੈ, ਜੋ ਵੀ ਹੈ, ਬਾਜ਼ਾਰ ਤੋਂ ਲਿਆਉਣਾ ਹੁੰਦਾ ਤੇ ਉਹਦੀ ਦਿੱਕਤ ਹੁੰਦੀ ਹੈ। ਸੋ ਮੈਂ ਤੁਹਾਨੂੰ ਉਹੀ ਕਹਿਣਾ ਚਾਹੁੰਦਾ ਕਿ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜੀ ਸਾਡਾ ਸੋਲਿਊਸ਼ਨ ਕੀਤਾ ਜਾਵੇ, ਜੋ ਸਾਡੇ ਦਰਿਆ ਦੇ ਕੰਢੇ ਲੋਕ ਰਹਿੰਦੇ ਨੇ, ਉਹਨਾਂ ਨੂੰ ਸ਼ੈਲਟਰ ਦਿੱਤਾ ਜਾਵੇ। ਧੰਨਵਾਦ।
ਤਦ ਤੱਕ ਤੁਸੀਂ ਜੁੜੇ ਰਹੋ, ਦੇਖਦੇ ਰਹੋ Dainik Savera ਟੀਵੀ। ਮੈਨੂੰ ਦਿਓ ਇਜਾਜ਼ਤ, ਮੈਂ ਰਜੇਸ਼ ਕੁਮਾਰ, ਹਲਕਾ ਪੋਹਾ ਤੋਂ Dainik Savera ਟੀਵੀ ਲਈ ਖਾਸ ਰਿਪੋਰਟ।